ਸਾਡੇ ਨਾਲ ਮੀਟਿੰਗਾਂ ਕਰਕੇ ਬਾਈ ਨੇ ਸਹੀ ਗੱਲ ਦੱਸੀ ਹੈ ਬਿੱਟੂ ਨੇ, ਮੀਟਿੰਗਾਂ ਕਰਕੇ ਵੀ ਤੁਹਾਨੂੰ ਤੁਸੀਂ ਆਪ ਦਾ ਜਿਹੜਾ ਪ੍ਰਦਰਸ਼ਨ ਹੈ ਅਹ ਸਹੀ ਢੰਗ ਨਾਲ ਅਸੀਂ ਨਾਅਰੇਬਾਜ਼ੀ ਕਰ ਸਕਦੇ ਹਾਂ। ਹੱਕ ਹਾਈ ਕੋਰਟ ਵੱਲੋਂ ਵੀ ਐਲਾਨ ਹੈ।
ਕਿ ਜੇ ਸੱਚੇ ਤਾਂ ਸਾਡੇ ਨਾਲ ਆਉਣ ਨਾ ਮਾਈਕ ਤੇ, ਅਸੀਂ ਆਪਦੀਆਂ ਮੰਗ ਜਿਹੜੀਆਂ ਮੰਨੀਆਂ ਮੰਗਾਂ ਉਹ ਲੈਣ ਗਏ ਆ।
ਆਦੇ ਤੁਹਾਨੂੰ ਸਾਹਮਣੇ ਨਹੀਂ ਜਾਣ ਦਿੰਦਾ। ਆ ਪਿਛਲੇ ਆਉਣ ਵਾਲੇ ਤੇਰਾਂ ਦਿਨਾਂ ਦੇ ਵਿੱਚ ਤੁਹਾਡੇ ਤੇ ਸਖਤੀ ਹੋਊਗੀ, ਤੁਹਾਨੂੰ ਜੇਲ੍ਹਾਂ 'ਚ ਸਿੱਟਣਗੇ, ਤੁਹਾਡੇ ਤੇ ਡਾਂਗਾਂ ਵਾਹੁਣਗੇ, ਤੁਹਾਡੇ ਤੇ ਲਾਠੀ ਚਾਰਜ ਕਰਨਗੇ। ਅਸੀਂ ਆਖਦੇ ਹਾਂ ਸਾਨੂੰ ਅਰੈਸਟ ਕਰੋ, ਮਾਰੋ ਡਾਂਗਾਂ, ਆਹ ਬਈ ਡਾਂਗਾਂ ਸਾਡੇ ਇੱਥੇ ਖੜੇ ਆ, ਮਾਰੋ ਡਾਂਗਾਂ, ਪਰ ਅਸੀਂ ਉੱਥੇ ਜਾਵਾਂਗੇ ਜਾਂ ਚੱਕ ਕੇ ਸਾਨੂੰ ਸੱਟ ਲਿਓ ਡਾਂਗਾਂ ਮਾਰ ਕੇ। ਇਤਿਹਾਸ ਗਵਾਹ ਰਿਹਾ, ਡਾਂਗਾਂ ਖਾਣ ਨੂੰ, ਗੋਲੀਆਂ ਖਾਣ ਨੂੰ ਅਸੀਂ ਪਿੱਛੇ ਨਹੀਂ ਹਟਾਂਗੇ। ਪਰ ਉਹ ਟਾਈਮ ਆ ਗਿਆ, ਲੋਕਾਂ ਨੂੰ ਜਾਗਣਾ ਪਊਗਾ। ਵੋਟਾਂ ਦੇ ਦਿਨਾਂ ਦੇ ਵਿੱਚ ਤੁਹਾਡੀਆਂ ਆਵਾਜ਼ਾਂ ਨੂੰ ਦੱਬਿਆ ਜਾ ਰਿਹਾ ਹੈ। ਉਹ ਭਰਾਵੋ ਉੱਠ ਖੜੋ, ਇੱਥੇ ਬੜੇ ਬੜੇ ਮੌਲ ਬਣ ਕੇ ਇੱਥੇ ਮਣੀਪੁਰ ਵਾਲਾ ਕਰਨਗੇ ਤੁਹਾਡੇ ਨਾਲ ਮਣੀਪੁਰ ਵਾਲਾ। ਇੱਥੇ ਯੂਪੀ 'ਚ ਸਾਡੀਆਂ ਧੀਆਂ ਨਾਲ ਬਲਾਤਕਾਰ ਕਰਕੇ ਜੀਭਾਂ ਵੱਢੀਆਂ ਗਈਆਂ। ਇਹ ਉਹ ਲੋਕ ਹੈ ਤੇ ਭਗਵੰਤ ਮਾਨ ਅੱਜ ਉਹਨਾਂ ਦੀ ਪਿੱਠ ਤੇ ਖੜਾ, ਜਿਹੜਾ ਆਮ ਮਹਿੰਦਰ ਮਾਸਟਰ ਦਾ ਮੁੰਡਾ ਕਹਿੰਦਾ ਸੀ। ਆ ਮਹਿੰਦਰ ਮਾ- ਮਾਸਟਰ ਦੀ ਫੋਰਸਾਂ ਸਾਡੇ ਤੇ ਲੱਗੀਆਂ ਹੋਈਆਂ ਵੀ ਪਿੱਛੇ ਹਟ ਜਾਓ, ਜੁਰਤ ਨਾ ਕਰਿਓ, ਕੋਈ ਗੱਲ ਨਾ ਕਰ ਬੈਠਿਓ ਲੋਕਾਂ ਦੇ ਪੱਖੀ। ਜੇ ਲੋਕ ਪੱਖੀ ਗੱਲ ਕਰ ਲਈ, ਤੁਹਾਨੂੰ ਅਸੀਂ ਜੇਲ੍ਹਾਂ ਦੇ ਵਿੱਚ ਸਿੱਟ ਦਿਆਂਗੇ। ਜੇ ਲੋਕ ਪੱਖੀ ਗੱਲ ਕਰ ਲਈ, ਤੁਹਾਡੇ ਤੇ ਲਾਠੀ ਚਾਰਜ ਹੋ ਜਾਊਗਾ। ਜੇ ਲੋਕ ਪੱਖੀ ਗੱਲ ਕਰਦੀ, ਲੱਤਾਂ ਬਾਹਾਂ ਜਬਾੜੇ ਤੋੜ ਦਿਆਂਗੇ। ਅੱਜ ਆ ਅਸੀਂ ਅਸੀਂ ਹੰਸਰਾਜ ਤੇ ਕਿੱਲ ਕੱਢੇ ਆ ਬਈ, ਕੀ ਆ ਸਾਡੇ ਕੋਲੇ ਦੱਸੋ? ਫਿਰ ਕਾਹਦੇ ਚ ਰੋਕਦੇ ਹੋ ਦੱਸੋ ਬਈ? ਕਿਹਨੇ ਅਥਾਰਟੀ ਦਿੱਤੀ ਆ? ਅਸੀਂ ਆਵਾਜ਼ ਨਹੀਂ ਚੱਕ ਸਕਦੇ? ਦੱਸ ਦਿਓ ਕੀ ਆ ਬਈ, ਅਸੀਂ ਕਿਉਂ ਨਹੀਂ ਬੋਲ ਸਕਦੇ? ਸਾਡਾ ਰਾਈਟ ਨਹੀਂ ਪ੍ਰਦਰਸ਼ਨ ਕਰਨ ਦਾ?
ਜਿਹੜਾ ਕਿਸਾਨ ਜਥੇਬੰਦੀ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਤੇ
ਤੇ ਪਰ ਮੈਂ ਤਾਂ ਬੇਨਤੀ ਕਰਦਾ ਆਹ ਦੋਦਾ ਸਾਡਾ, ਅਸੀਂ ਦੋਦੇ ਨੂੰ ਮੰਨਦੇ ਆ ਸਾਰਿਆਂ ਨੂੰ ਜ਼ਿਆਦਾ। ਜਿਹੜੀ ਵੋਟ ਆ ਸਾਡੇ ਹਲਕੇ ਦੇ ਪਿੰਡਾਂ ਵਿੱਚ ਦੋਦੇ ਦੀ ਵੋਟ ਸਾਰਿਆਂ ਨੂੰ ਜ਼ਿਆਦਾ ਹੈ।
ਬਈ ਮੈਂ ਉਹ ਕਿਸਾਨਾਂ ਨੂੰ, ਉਹ ਉਹਨਾਂ ਨੂੰ ਬੇਨਤੀ ਕਰਦਾ ਜਿਹੜੇ ਆਪਦੇ ਘਰੇ ਸਾਦੇ ਆ ਯਾਰ, ਆਹ ਅਸੀਂ ਕਿਸਾਨ ਨਹੀਂ ਯਾਰ, ਆਹ ਧੁੱਪੇ ਬੈਠੇ ਆ, ਕੋਈ ਥੱਲੇ ਥੱਲੇ ਦਰੀ ਨਹੀਂ, ਕੋਈ ਸਾਡੇ ਕੋਈ ਪਾਣੀ ਦਾ ਪ੍ਰਬੰਧ ਨਹੀਂ ਯਾਰ, ਹੈ ਰਹਿੰਦੀ ਖੁੰਦੀ ਆ। ਜਿਹੜੇ ਸਾਡੇ ਐਸ ਐਸ ਪੀ ਸਾਹਿਬ ਹੈ, ਸਤਿਕਾਰਯੋਗ ਹੈ, ਸਾਡੇ ਨਾਲ ਮੀਟਿੰਗਾਂ ਕਰਕੇ ਬਾਈ ਨੇ ਸਹੀ ਗੱਲ ਦੱਸੀ ਹੈ ਬਿੱਟੂ ਨੇ, ਮੀਟਿੰਗਾਂ ਕਰਕੇ ਵੀ ਤੁਹਾਨੂੰ ਤੁਸੀਂ ਆਪਦਾ ਜਿਹੜਾ ਪ੍ਰਦਰਸ਼ਨ ਹੈ ਸਹੀ ਢੰਗ ਨਾਲ ਅਸੀਂ ਨਾਅਰੇਬਾਜ਼ੀ ਕਰ ਸਕਦੇ ਹਾਂ। ਹੱਕ ਹਾਈ ਕੋਰਟ ਵੱਲੋਂ ਵੀ ਐਲਾਨ ਹੈ, ਜੇ ਅਸੀਂ ਆਪਦਾ ਹੱਕ ਮੰਗਣਾ ਹੈ ਅਸੀਂ ਆਪਦਾ ਹੱਕ ਮੰਗ ਸਕਦੇ ਹਾਂ। ਤੇ ਇਹ ਕੀ ਹੋਇਆ ਬਾਈ ਯਾਰ, ਜਿੱਥੇ ਸਾਨੂੰ ਜੀ ਕਰਦਾ ਉੱਥੇ ਹੀ ਰੋਕ ਲੈਂਦੇ ਆ ਯਾਰ। ਹੈ ਗਾਂਹ ਜਾ ਆਉਣਾ ਤਾਂ ਹਜੇ ਬਹੁਤ ਦੂਰ ਹੋਊਗਾ ਮੈਨੂੰ ਲੱਗਦਾ, ਸਾਨੂੰ ਤਾਂ ਗਾਂਹ ਵੀ ਨਹੀਂ ਜਾਣ ਦਿੰਦੇ। ਹੁਣ ਮੇਰੀਆਂ ਤਾਂ ਚੱਲ ਗਾਵਾਂ ਬਿਮਾਰ ਸੀ, ਮੈਂ ਤਾਂ ਦਵਾਈ ਲੈਣ ਜਾਂਦਾ ਸੀ ਮੁਕਤਸਰ, ਮੈਨੂੰ ਤਾਂ ਹੁਣ ਪਤਾ ਲੱਗਿਆ, ਹੁਣ ਮੈਨੂੰ ਖੜਨਾ ਪਊਗਾ ਬਈ ਕਿਸਾਨ ਆ ਅਸੀਂ। ਮੈਂ ਇੱਥੇ ਅੱਧਾ ਘੰਟਾ ਖੜਾ, ਮੈਂ ਖੜੂੰਗਾ, ਗਾਵਾਂ ਨੂੰ ਦਵਾਈ ਮੈਂ ਬਾਅਦ ਚ ਦੇ ਦੂੰਗਾ, ਪਰ ਮੈਂ ਖੜੂੰਗਾ ਇਹਨਾਂ ਨਾਲ ਇੱਥੇ। ਸਾਡੇ ਬੰਦੇ ਉੱਥੇ ਹੀ ਬੈਠੇ, ਮੈਨੂੰ ਪਾਰਟੀ ਬਾਜੀ ਦਾ ਕੋਈ ਨਹੀਂ ਵੀ ਸਾਡੀ ਇਹ ਦੂਜੀ ਹੈ ਅਗਰਾਹਾ ਵਾਲੇ ਆ ਜਾਂ ਅਸੀਂ ਸਿੱਧੂਪੁਰ ਵਾਲੇ ਆ, ਅਸੀਂ ਸਾਰੇ ਇੱਕ ਹੀ ਆ, ਅਸੀਂ ਹੈ ਤਾਂ ਕਿਸਾਨ ਹੀ ਅਸੀਂ। ਸਾਨੂੰ ਦੁਕਾਨਦਾਰਾਂ, ਮਜ਼ਦੂਰ ਸਾਰੇ, ਉਹਨਾਂ ਨੂੰ ਵੀ ਬੇਨਤੀ ਕਰਦਾ ਬਈ ਯਾਰ ਤੁਸੀਂ ਨਾ ਆਇਆ ਕਰੋ, ਇਹ ਸਾਡਾ ਇਕੱਲਿਆਂ ਦਾ ਨਹੀਂ ਆ ਵੀ ਸਾਡੇ ਇਕੱਲੇ ਜ਼ਿਮੀਂਦਾਰਾਂ ਦੇ ਸਿਰ ਤੇ ਆ ਵੀ ਅਸੀਂ ਇਕੱਲੇ ਜ਼ਿਮੀਂਦਾਰ ਜਾਣਗੇ ਬਾਈ ਉਹਨਾਂ ਨੇ ਫਸਲਾਂ ਵੇਚਣੀਆਂ। ਇਹ ਥੱਲੇ ਵਾਲਿਆਂ ਨੂੰ ਵੀ ਬੇਨਤੀ ਆ ਬਾਈ ਉਹ ਤੁਸੀਂ ਵੀ ਆਇਆ ਕਰੋ। ਜੇ ਵੀਹ ਰੁਪਏ ਕਿਲੋ ਆਟਾ ਤਾਂ ਤੁਸੀਂ ਵੱਧ ਤੋਂ ਵੱਧ ਬਾਈ ਕਿਲੋ ਵੇਚੋਗੇ ਤੇ ਪੱਚੀ ਕਿਲੋ ਨਹੀਂ ਵੇਚ ਸਕਦੇ, ਉੱਥੇ ਹੀ ਰੱਖੋਗੇ। ਤੇ ਸਾਡੀ ਜਿਹੜੀ ਅਸੀਂ ਲੈਣੀ ਆ ਨਾ M S P, minimum supports price, ਪਹਿਲੀ ਗੱਲ ਤਾਂ ਕਿਸੇ ਨੂੰ ਐਮ ਐਸ ਪੀ ਦਾ ਨਹੀਂ ਪਤਾਗਾ। ਸਾਡੇ ਹੁਣ ਜਿਵੇਂ ਕਈ ਦਿਹਾੜੀਏ ਜਾਂ ਕੰਮ ਕਰਦੇ ਆ, ਉਹ ਆਖ ਦਿੰਦੇ ਬਾਈ ਯਾਰ ਤੂੰ ਆਹ ਜਿਹੜੀ ਤੁਹਾਡੀ ਐਮ ਐਸ ਪੀ ਇਹਦਾ ਕੀ ਚੱਕਰ ਆ ਯਾਰ, ਕਾਹਦਾ ਰੌਲਾ ਹੈ? ਇਹ ਮਿਨੀਮਮ ਸਪੋਰਟਸ ਪ੍ਰਾਈਸ ਹੈ।
ਅੱਗੇ ਜਿਹੜੇ ਦਾ ਪ੍ਰਯਾਸ ਉਹ ਜਾਰੀ ਹੈ ਤੇ ਤਮਾਮ ਇਹ ਤਸਵੀਰਾਂ ਨੇ, ਇਹ ਤਮਾਮ ਤਸਵੀਰਾਂ ਨੇ।
ਅਸੀਂ ਕੀ ਆਦੇ ਜੇ ਨਹੀਂ ਸਾਨੂੰ ਖੜ ਜਾਂਦੇ ਉੱਥੇ, ਅਸੀਂ ਉੱਥੇ ਖੜੇ ਆ। ਅਸੀਂ ਕੀ ਆਦੇ ਆ, ਸਾਡੇ ਕੋਲੇ ਕੀ ਹੈ?
ਕੋਲੇ ਕੀ ਹੈ ਵੀ ਦੱਸੋ।
ਸਾਡੀ ਤਰ੍ਹਾਂ ਕੀ ਆ ਸਾਡੇ ਕੋਲੇ? ਇਹ ਗੱਲ ਨਹੀਂ ਚੱਲਣੀ। ਜੇ ਤੁਸੀਂ ਕਹੋਗੇ ਖੁੰਝ ਚਲਾ ਕੇ ਤੁਸੀਂ ਪਿੱਛੇ ਹਟ ਜਾਓ।
ਸਾਡੇ ਸਾਡੇ ਨਹੀਂ ਸਾਡੇ ਤੁਸੀਂ ਇਹ ਇਹ ਸਾਡੇ ਕਾਹਦੇ ਰਹਿ ਗਏ?
ਇਹ ਜਿਹੜੀਆਂ ਆਹ ਇਹ ਮੁਲਾਜ਼ਮ ਨਹੀਂ ਰਹਿਣੇ, ਇੱਥੇ ਲੋਕ ਨਾ ਰਹੇ। ਓਏ ਸੋਚ ਲਓ, ਜਾਗ ਜਾਓ ਤੁਸੀਂ ਵੀ, ਇੰਨਾ ਨਾ ਬਣੋ, ਸਰਕਾਰਾਂ ਦੇ ਪਿੱਠੂ ਨਾ ਬਣੋ, ਜਾਗ ਜਾਓ ਭਰਾਵੋ। ਆ ਸਾਡੀਆਂ ਧੀਆਂ ਨੂੰ ਮੂਹਰੇ ਕਰਦੇ ਆ ਇਹ। ਇਹਨਾਂ ਨੇ ਇੱਕ ਗੱਲ ਕੀਤੀ ਪਿਛਲੇ ਦਿਨੀ, ਕੁੜੀਆਂ ਨੂੰ ਮੂਹਰੇ ਲਿਆਤਾ। ਕਿਹਦੀਆਂ ਧੀਆਂ ਭੈਣਾਂ ਸਾਡੀਆਂ? ਸਰਕਾਰ ਇੰਨੀ ਗਿਰ ਗਈ, ਇੱਥੋਂ ਦਾ ਪ੍ਰਸ਼ਾਸਨ ਇੰਨਾ ਗਿਰ ਗਿਆ, ਆਹ ਹਾਲਾਤ ਕਰੂ। ਆਉਣ ਵਾਲੇ ਦਿਨਾਂ 'ਚ ਅੱਜ ਪੰਜਾਬ ਦੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਸੰਯੁਕਤ ਮੋਰਚਾ ਤਿਆਰੀ ਖਿੱਚ ਲੈਣ, ਕਿਉਂਕਿ ਇਹ ਸੰਕੇਤ ਇਹਨਾਂ ਨੇ ਦੇਤਾ ਬਈ ਤੁਹਾਨੂੰ ਅਸੀਂ ਸਾਹਮਣੇ ਨਹੀਂ ਹੋਣ ਦੇਣਾ। ਅੱਜ ਆਹ ਚੀਜ਼ਾਂ।
ਜਾ ਵੜ ਗਏ, ਜਾ ਵੜ ਗਏ। ਉਹ ਕਿਹੜਾ ਆਇਆ? ਤੁਸੀਂ ਆਪ ਹੀ ਧੱਕਿਆ।
ਕੋਈ ਨੀ, ਦੋ ਮਿੰਟ ਰੁਕੋ, ਪੀਸ ਹਿਸਾਬ ਨਾਲ ਕਰ ਦਿੰਦੇ।
ਉਹ ਨਹੀਂ, ਤੁਸੀਂ ਆਖੀ ਤਾਂ ਜਾਂਦੇ ਨਾਲ ਆਇਆ ਨਹੀਂ।
ਨਹੀਂ, ਆਪ ਹੀ ਧੱਕਿਆ।
ਦੋ ਮਿੰਟ ਰੁਕੋ, ਕੋਈ ਨਹੀਂ।
ਸਾਨੂੰ ਨੇੜੇ ਖੜ ਜਾਂਗੇ ਯਾਰ, ਕੋਈ ਨਹੀਂ।
ਨਹੀਂ, ਅਸੀਂ ਉਹ ਸੜਕ ਤੇ ਵੀ ਨਹੀਂ ਜਾ ਸਕਦੇ, ਅਸੀਂ ਉਹ ਸੜਕ ਤੇ ਨਹੀਂ ਜਾ ਸਕਦੇ।
ਸਾਨੂੰ ਰੋਕਿਆ ਕਾਹਦੀ? ਅੱਜ ਸੜਕ ਤੇ ਜਾ ਸਕਦੇ ਐ।
ਕੋਈ ਨਹੀਂ, ਐਸਪੀ ਸਾਹਿਬ ਨੇ ਸੜਕ ਤੇ ਖੜੇ
ਸਾਡੇ ਅੱਜ ਕੋਈ
ਐਸਪੀ ਸਾਹਿਬ ਤਾਂ ਤੁਹਾਡੇ ਟੱਪ ਗਏ, ਐਸਪੀ ਸਾਹਿਬ ਤਾਂ ਨਹੀਂ, ਅਸੀਂ ਸਾਹਮਣੇ ਖੜ ਜਾਂਦੇ ਆ, ਅਸੀਂ ਖਾਂਦੇ ਤਾਂ ਨਹੀਂ।
ਆਪਾਂ ਯਾਰ, ਸੜਕ ਤੇ ਖੜੇ ਆ, ਸੜਕ ਤੇ ਖੜੇ, ਉਹ ਖੜੇ। ਕੋਈ ਨਹੀਂ, ਇੱਥੇ ਆਉਂਦੇ।
ਤੇ ਕੋਲੇ ਹੀ ਹੁੰਦੇ ਸੀਗੇ ਜੀ।
ਅਸੀਂ ਅਸੀਂ ਹੰਸਰਾਜ ਨੂੰ ਕੋਈ ਬੈਰੀਕੇਡ ਤਾਂ ਨਹੀਂ ਕਰਦੇ।
ਯਾਰ ਹੰਸਰਾਜ ਤੇ ਆਇਆ ਨੂੰ ਤੋਂ ਨਹੀਂ ਆਇਆ।
ਨਹੀਂ ਨਹੀਂ ਆਇਆ ਕਿ ਨਾ, ਤੇ ਫੇਰ ਕੀ ਲੋੜ ਹੈ? ਫਿਰ ਅਸੀਂ ਸਾਨੂੰ ਜਾਣ ਦਿਓ, ਫਿਰ ਤਾਂ ਸਾਨੂੰ ਲੋੜ ਹੀ ਨਹੀਂ
ਫਿਰ ਸਾਨੂੰ ਰੋਕਿਆ ਕਾਹਦੀ ਵਾਸਤੇ, ਉਹ ਵੀ ਦੱਸੋ ਜੀ।
ਆਉਂਦੇ, ਐਸਪੀ ਸਾਹਿਬ ਨਾਲ ਥੋੜੀ ਗੱਲ ਕਰਾਣੀ, ਐਸਪੀ ਸਾਹਿਬ ਨਾਲ ਥੋੜੀ ਗੱਲ ਕਰਾਣੀ ਕੋਈ।
ਹੰਸਰਾਜ ਦੀ, ਲੋੜ ਹੀ ਨਹੀਂ ਫਿਰ ਤਾਂ। ਫਿਰ ਤੁਸੀਂ ਚ- ਫਿਰ ਡਾਂਗਾ ਵਰਾ ਦਿਓ, ਫਿਰ ਆਹੀ ਹੱਲ ਹੈ।
ਬਸ ਦੋ ਮਿੰਟ। ਕੌਣ ਡੰਗਾ ਰੜ ਗਏ ਯਾਰ?
ਨਹੀਂ, ਫਿਰ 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 ਹੱਲ ਕੀ ਹੈ?
ਤੇ ਹੋਰ ਕੀ ਹੋਰ ਇਹ ਤੇਰੇ ਹੱਲ ਤਾਂ ਹੈ
ਕੋਈ ਦੁਸ਼ਮਣ ਸਾਡੇ ਨਾਲ?
ਨਹੀਂ, ਫਿਰ ਦੁਸ਼ਮਣੀ ਹੈ ਸਾਨੂੰ ਜਦੋਂ ਤੁਸੀਂ ਘੇਰਾਬੰਦੀ ਕਰਕੇ ਖੜ ਗਏ ਹੋ।
ਨਹੀਂਗਾ।
ਆ ਜਾਓ ਯਾਰ।
ਕਿਸਾਨਾਂ ਦੇ ਵੱਲੋਂ ਅੱਗੇ ਜਾਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ, ਪਰ ਇਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ। ਤਾਂ ਤਮਾਮ ਜਿਹੜੇ ਕਿਸਾਨ ਨੇ ਉਹ ਦੂਸਰੇ ਪਾਸੋਂ ਦੀ ਜਾਣਾ ਸਹੀ ਸਮਝ ਰਹੇ ਨੇ। ਤਮਾਮ ਤਸਵੀਰਾਂ ਨੇ ਇਹ, ਤਾਂ ਇਹ ਇਹ ਤਸਵੀਰਾਂ ਨੇ ਜਿਹੜੀਆਂ ਦੋਦੇ ਤੋਂ ਨੇ ਜਿਹੜੀਆਂ, ਔਰ ਦੂਸਰਾ ਰਸਤਾ ਛੱਡ ਕੇ ਰਸਤੇ ਤੋਂ ਜਾਣ ਦੀ ਜਿਹੜਾ ਪ੍ਰਯਾਸ ਕੀਤਾ ਜਾ ਰਿਹਾ। ਪੁਲਿਸ ਜਿਹੜੀ ਰੋਕਣ ਲਈ ਅੱਗੇ ਹੋਈ ਹੈ ਦੁਬਾਰਾ ਤੋਂ ਫਿਰ। ਇਹ ਤਸਵੀਰਾਂ ਨੇ।
ਅਸੀਂ ਮਹੀਨਾ ਹੋ ਗਿਆ ਐਕਸ਼ਨ ਕਰਦਿਆਂ ਨੂੰ, ਕੀ ਜਾਬਤੇ ਚ ਰਹਿ ਕੇ ਨਹੀਂ ਕੀਤਾ? ਤੁਸੀਂ ਇੱਕ ਗੱਲ ਦੱਸੋ, ਜਾਬਤੇ ਚ ਰਹਿ ਕੇ ਨਹੀਂ ਕੀਤਾ ਤਾਂ ਦੱਸੋ, ਜੇ ਕਿਸੇ ਨੇ ਹੁੱਲੜਬਾਜ਼ੀ ਕੀਤੀ ਹੈ ਤਾਂ ਦੱਸੋ, ਜੇ ਕਿਸੇ ਨੇ ਗਾਲ ਕੱਢੀ ਹੈ ਤਾਂ ਦੱਸੋ।
ਤੁਸੀਂ ਆਪਦਾ ਜਿਹੜਾ ਰੋਸ ਕਰਨਾ ਕਰੋ।
ਯਾਰ ਅਸੀਂ ਉਹਨਾਂ ਵਾਲੀ ਤਾਂ ਨਹੀਂ ਕੀਤੀ ਯਾਰ। ਕਿ- ਸੜਕਾਂ ਤੇ ਕਿੱਲ ਕੱਢਣੇ, ਗੋਲੀਆਂ ਚਲਾਉਣੀਆਂ, ਸੱਤ ਸੌ ਵੀਹ ਦਿੱਲੀ ਸ਼ਹੀਦ ਹੋ ਗਏ, ਜੀਪਾਂ ਚੜਾਤੀਆਂ,
ਚੱਲ ਕੋਈ ਨਹੀਂ, ਪਤਾ ਚੱਲ ਤੁਸੀਂ ਆਪਦਾ ਰੋਸ ਤਾਂ ਕਰਨਾ ਤੁਹਾਡਾ ਹੱਕ- ਹੱਕ ਬਣਦਾ ਹੈ।
ਤੇ ਫਿਰ ਰੋਸ ਕਰਨ ਦਿਓ। ਜੇ ਉਹ ਸਵਾਲ ਨਹੀਂ ਜਵਾਬ ਦੇ ਸਕਦਾ, ਅਸੀਂ ਉਹਨਾਂ ਨੂੰ ਇਹ ਪੁੱਛਣਾ, ਨਹੀਂ ਸਾਡੀ ਆਵਾਜ਼ ਨਹੀਂ, ਅਸੀਂ ਉਹਨੂੰ ਹੰਸਰਾਜ ਨੂੰ ਇਹ ਪੁੱਛਣਾ ਵੀ ਹੰਸਰਾਜ ਜੀ, ਤੁਸੀਂ ਗੁੰਮਰਾਹ ਕਰ ਰਹੇ ਹੋ ਲੋਕਾਂ ਨੂੰ, ਸਾਨੂੰ ਜਵਾਬ ਦੇ ਕੇ ਜਾਓ।
ਤੁਹਾਡੀ ਆਵਾਜ਼ ਤਾਂ ਪਹੁੰਚ ਰਹੀ ਆ। ਪਹੁੰਚ ਮੀਡੀਆ ਪਹੁੰਚ ਰਹੀ ਆ, ਉਧਰ ਆ ਜਾਓ। ਸਾਰੇ ਪਹੁੰਚ ਰਹੀ ਆ। ਉਹ ਆਇਓ, ਉਹ ਉੱਥੇ ਆਜੋ, ਛਾਵੇਂ ਆ ਜਾਓ।
ਤੇ ਛਾਂ ਦੀ ਸਾਨੂੰ ਕੋਈ ਲੋੜ ਨਹੀਂ, ਅਸੀਂ ਆ ਸੜਕ 'ਚ ਬੈਠਾਂਗੇ ਇੱਥੇ,
ਕੋਈ ਨਹੀਂ, ਕੋਈ ਨੀ, ਆਜੋ ਉੱਥੇ।
ਸਾ- ਅਸੀਂ ਸੜਕ 'ਚ ਬੈਠਾਂਗੇ, ਸਾਨੂੰ ਤੁਸੀਂ ਨੇੜੇ ਜਾਣ ਦਿਓ।
ਤਾਂ ਜਿਹੜੇ ਕਿਸਾਨ ਆਗੂ ਨੇ ਉਹ ਅੱਗੇ ਜਾਣ ਰਹੇ ਨੇ। ਤਾਂ ਦੇਖੋ ਇਸ ਤਰ੍ਹਾਂ।
ਗੱਲ ਤਾਂ ਸੁਣ ਲਓ ਜੀ।
ਸੋਚਦੇ ਸੋਚਦੇ ਮਰ ਗਏ, ਉਹ ਜਾਨਾਂ ਗਵਾ ਲਈਆਂ, ਜ਼ਮੀਨਾਂ ਗਈਆਂ।
ਉਹ ਨੇੜੇ ਤਾਂ ਇੱਥੇ।
ਉਹ ਅਸੀਂ ਤੁਹਾਡੇ ਨਾਲ
ਤੁਹਾਡੇ ਨਾਲ ਅਸੀਂ ਸਮਝ ਰਹੇ ਹਾਂ, ਪਰ ਆਹ ਨਹੀਂ ਨਾਲ ਜਦੋਂ ਡਾਂਗ ਭਰਾਉਣ
ਚੱਲ ਛਾਵੇਂ, ਉਹ ਆਏ ਛਾਵੇਂ ਖੜ ਜਾਓ।
ਓਏ ਅਸੀਂ ਤੁਹਾਡੇ ਨਾਲ ਦਿਖਾਉਣੀ ਆ, ਉਹ ਵੀ ਛਾਂ ਹੈਗੀ ਉੱਥੇ ਕਰ ਲਓ।
ਲੱਗੇ ਉਦੋਂ ਨਹੀਂ ਸੋਚਦੇ ਤੁਸੀਂ। ਤੁਹਾਡਾ ਸੋਚ ਕੇ ਕੀ, ਸਾਨੂੰ ਵੀ ਪਤਾ ਤੁਹਾਡਾ ਤੇ ਸਾਡਾ ਟਕਰਾਅ ਸਰਕਾਰਾਂ ਚਲਾ ਰਹੀਆਂ, ਸਾਨੂੰ ਇਹ ਚੀਜ਼ਾਂ ਦਾ ਪਤਾ ਹੈ, ਪਰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ।
ਨੇੜੇ ਕਰ।
ਇਹ ਨਹੀਂ ਵੀ ਤੁਸੀਂ ਆਵਾਜ਼ ਜਮਾ ਸਾਨੂੰ ਕਹਿ ਦਿਓ ਖੁੱਡੇ ਲਾਈਨ ਦੇ ਖੁੱਡੇ ਦੇ ਵਿੱਚ ਤੂੜੀ ਵਾਲੇ ਚ ਵੜ ਜਾਓ ਵੀ ਉਦੋਂ ਬਾਹਰ ਨਹੀਂ ਤੁਸੀਂ ਆਉਣਾ। ਇਹ ਨਹੀਂ ਚੱਲਣਾ, ਇਹ ਨਹੀਂ ਚੱਲਣਾ।
ਜੰਮੂ ਕਸ਼ਮੀਰ ਵਾਲੀ ਗੱਲ ਆ।
ਸਾਡੀ ਆਵਾਜ਼ ਨੂੰ ਬੰਦ ਨਾ ਕਰੋ, ਇਹ ਨਹੀਂ ਅਸੀਂ ਬਰਦਾਸ਼ਤ ਕਰ ਸਕਦੇ।
ਅਸੀਂ ਉਹ ਗਲੀ ਤੇ ਜਾ ਵੜਦੇ, ਉਦੋਂ ਗਾਂਹ ਨਾ ਜਾਣ ਦਿਓ ਜੀ।
ਠੀਕ ਹੈ, ਉਹਦਾ ਰਾਈਟ ਹੈ।
ਐਂ ਨਾ ਨਾ ਕਰੋ ਫਿਰ ਤੁਸੀਂ ਤੁਸੀਂ ਸੜਕ ਤੋਂ ਘੇਰ ਕੇ ਖੜਦੇ ਆ।
ਸੱਤਰ ਮੀਟਰ ਤੇ ਸੱਤਰ ਮੀਟਰ ਤੇ ਹੰਸਰਾਜ ਖੜ ਜੇ ਸਾਡੇ।
ਹਾਂ।
ਵੱਖਰੇ ਨੇ, ਕਿਉਂਕਿ ਉਹ ਜਥੇਬੰਦੀਆਂ ਦੇ ਝੰਡੇ ਨੂੰ, ਕਿਰਤੀ ਲੋਕਾਂ ਦੇ ਨੂੰ ਬਦਨਾਮ ਕਰ ਰਿਹਾ ਹੈ, ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ।
ਕਹਿ ਕੇ ਆਪਾਂ ਐਸਪੀ ਸਾਹਿਬ ਨੂੰ ਕਹਿ ਗੱਲ
ਉਹ ਗੱਲਾਂ ਦੇ ਜਵਾਬ ਦਿਓ।
ਆਹ ਨੇੜੇ ਲਾ ਦਿਓ, ਤੁਸੀਂ ਕਾਲੀਆਂ ਝੰਡੀਆਂ ਦਿਖਾਉਣੀਆਂ ਰੋਜ਼ ਹੀ ਨੇ ਅਸੀਂ ਤਾਂ।
ਪਰ ਜਿਹੜਾ ਦੋ ਚਾਰ ਦਿਨਾਂ ਦਾ ਪ੍ਰਸ਼ਾਸਨ ਆਪਦੇ ਰਵੱਈਏ ਤੇ ਆਇਆ ਵੀ ਅਸੀਂ ਹੁਣ ਇਹਨਾਂ ਨੂੰ ਸਾਹਮਣੇ ਵੀ ਨਹੀਂ ਹੋਣ ਦੇਣਾ, ਸਾਹਮਣੇ ਮੁਰਦਾਬਾਦ ਜਿੰਦਾਬਾਦ ਵੀ ਨਹੀਂ ਕਹਿਣ ਦੇਣਾ। ਕਿਉਂ ਬਈ? ਅਸੀਂ ਤਾਂ ਉਹਦਾ ਤੁਸੀਂ ਆਵਾਜ਼ ਚੱਕੋਗੇ ਤੇ ਅਸੀਂ ਜੋ ਕੁਛ ਮਰਜ਼ੀ ਕਰੀਏ, ਅਸੀਂ ਤੁਹਾਨੂੰ ਸੜਕਾਂ ਤੇ ਵੀ ਰੋਕਾਂਗੇ, ਅਸੀਂ ਤੁਹਾਡੇ ਗੋਲੀਆਂ ਵੀ ਮਾਰਾਂਗੇ। ਇਹ ਕਿਹੜਾ ਲੋਕਤੰਤਰ ਆ ਬਈ? ਅੱਜ ਲੋਕਤੰਤਰ ਆ ਗਿਆ ਵੋਟਾਂ ਕਹਿਣ ਆਉਣਾ। ਅਸੀਂ ਲੋਕ ਹੀ ਐ, ਅਸੀਂ ਕੋਈ ਉੱਤੋਂ ਤਾਂ ਨਹੀਂ ਆਏ। ਅਸੀਂ ਆਪਦੇ ਹੱਕਾਂ ਲਈ ਆਵਾਜ਼ ਚੱਕ ਰਹੇ ਹਾਂ, ਅਸੀਂ ਸਵਾਲਾਂ ਦੇ ਜਵਾਬ ਮੰਗਣੇ ਆ। ਅਸੀਂ ਤਾਂ ਉਹ ਵੀ ਛੱਡਤੇ ਅੱਜ ਵੀ ਬਹੁਤ ਹੋ ਗਏ। ਅਸੀਂ ਤਾਂ ਇਹ ਪੁੱਛਣਾ ਵੀ ਤੂੰ ਕਿਸਾਨੀ ਝੰਡੇ ਨੂੰ ਬਦਨਾਮ ਕਰ ਰਿਹਾ, ਤੂੰ ਆਂਹਦਾ ਸੀ ਮੋਦੀ ਸਾਹਿਬ ਮੈਨੂੰ ਘੇਰ ਕੇ ਮੁਰਦਾਬਾਦ ਕਹਾਉਂਦੇ ਆ, ਵੀ ਦੱਸ ਤੈਨੂੰ ਕਿੱਦੇ ਘੇਰਿਆ? ਤੂੰ ਸੱਤ ਸੌ ਵੀਹ ਕਹੇ ਤਾਂ ਲੋਕਾਂ ਨੂੰ ਵੀ ਸੱਤ ਸੌ ਵੀਹ ਮਰ ਗਏ, ਇਹ ਭੰਗੜੇ ਪਾਉਂਦੇ ਫਿਰਦੇ ਆ।
ਇਹ
ਅਸੀਂ ਤਾਂ ਉਹ ਇਹ ਗੱਲਾਂ ਸ਼ੋਭਾ ਦਿੰਦੀਆਂ। ਤੁਹਾਡੇ ਪ੍ਰਸ਼ਾਸਨ ਨੇ ਕਾਰਵਾਈ ਕਿਉਂ ਨਹੀਂ ਕੀਤੀ? ਸਰਕਾਰ ਨੇ, ਪੰਜਾਬ ਸਰਕਾਰ ਕਰੇ ਇਹਦੇ ਤੇ ਕਾਰਵਾਈ ਹੰਸਰਾਜ ਹੰਸ ਤੇ, ਵੀ ਤੂੰ ਸਿੱਖਾਂ ਬਾਰੇ ਇਹ ਇਹ ਬੋਲਿਆ ਵੀ ਸੱਤ ਸੌ ਵੀਹ ਮਰਾ ਕੇ ਲੋਕਾਂ ਬਾਰੇ, ਪੰਜਾਬ ਦੇ ਲੋਕਾਂ ਬਾਰੇ ਵੀ ਤੂੰ ਭੰਗੜੇ ਪਾਈ ਜਾਂਦੇ ਆ। ਕਰੇ ਬਾਈ ਪੰਜਾਬ ਦੀ ਸਰਕਾਰ ਕਾਰਵਾਈ ਕਰੇ, ਹੋਬੀ ਧਾਲੀਵਾਲ ਤੇ ਕਾਰਵਾਈ, ਜਿਹੜਾ ਉਹਦਾ ਮੈਨੂੰ ਗਾਲ ਕੱਢਣੀ ਬੜੇ ਤਰੀਕੇ ਨਾਲ ਆਉਂਦੀ ਹੈ। ਹੰਸਰਾਜ ਸਾਹਿਬ, ਤੁਸੀਂ ਪਹਿਲਾਂ ਉਹਨੂੰ ਪੁੱਛ ਲਓ ਵੀ ਕੌਣ ਬੋਲਿਆ ਸੀ। ਤਾਂ ਕਿਸੇ ਨੂੰ ਗਾਲ ਨਹੀਂ ਕੱਢੀ, ਕਿਸੇ ਦੀ ਧੀਆਂ ਭੈਣਾਂ ਦੀ ਇੱਜ਼ਤ ਕਰਦੇ ਆ। ਤੁਸੀਂ ਧੀਆਂ ਭੈਣਾਂ ਨੂੰ ਮੂਹਰੇ ਕਰਕੇ ਸਾਡੇ ਇਹਨਾਂ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਹੋ। ਸਾਨੂੰ ਨਾ ਤੁਸੀਂ ਉਹ ਉੱਥੇ ਗਲੀ ਤੱਕ ਜਾਣ ਦਿਓ।
ਅਸੀਂ ਅਸੀਂ ਜਿਹੜਾ
ਠੀਕ ਆ, ਤੁਸੀਂ ਸਵਾਲ ਜਵਾਬ ਕਰਾਉਣੇ ਆ, ਵੱਖਰੀ ਗੱਲ ਰਹੇਗੀ ਬਾਅਦ ਦੀ ਆਪਣੀ। ਅਸੀਂ ਉੱਥੇ ਖੜ ਕੇ ਆਪਦਾ ਵਿਰੋਧ ਕਰ ਸਕੀਏ।
ਇਹ ਸੰਯੁਕਤ
ਗਲੀ ਤੱਕ ਤਾਂ ਸਾਈ ਜਾਣ
ਉਹਨੇ ਉਹ ਅਫਸਰਾਂ ਦੇ ਹੁਕਮ ਜਿਵੇਂ ਹੈਗੇ ਨੇ ਆਪਣੇ ਤਾਂ ਉਵੇਂ ਆਉਂਦੇ ਆ।
ਕਿਸਾਨ ਮੋਰਚੇ ਦਾ ਸੱਦਾ, ਇਹ ਸੰਯੁਕਤ ਕਿਸਾਨ ਮੋਰਚੇ ਦਾ ਦਿੱਲੀ ਦਾ ਸੱਦਾ ਹੈਗਾ ਵੀ ਸਾਰੀਆਂ ਜਥੇਬੰਦੀਆਂ ਇਸ ਗੱਲ ਦਾ ਵਿਰੋਧ ਕਰਦੀਆਂ ਹੈ ਕਿ ਸਾਡੇ ਤਿੰਨ ਕਾਲੇ ਕਾਨੂੰਨਾਂ ਤੋਂ ਬਾਅਦ ਜਿਹੜੀਆਂ ਰਹਿੰਦੀਆਂ ਮੰਗਾਂ ਕਿਉਂ ਨਹੀਂ ਲਾਗੂ ਕੀਤੀਆਂ ਜਾ ਰਹੀਆਂ। ਤੇ ਜੇ ਸਾਡੇ ਕਿਸਾਨ ਤੇਰਾਂ ਫਰਵਰੀ ਨੂੰ ਦਿੱਲੀ ਨੂੰ ਜਾਣ ਲੱਗੇ ਤੇ ਉਹਨਾਂ ਮੂਹਰੇ ਬੈਰੀਕੇਡ ਲਾ ਕੇ, ਕੰਧਾਂ ਕੱਢ ਕੇ ਤੇ ਪੈਂਤੀ ਸੌ ਜਿਹੜਾ ਗੋਲੇ ਛੱਡ ਕੇ ਹੰਝੂ ਗੈਸ ਦੇ, ਤੇ ਉਹਨਾਂ ਦੀਆਂ ਅੱਖਾਂ ਜਿਹੜੀਆਂ ਜਾਂਦੀਆਂ ਰਹੀਆਂ ਕਈਆਂ ਦੇ।
ਤੇ ਅੱਜ ਤੂੰ ਤੁਹਾਡਾ ਇਹ ਰਵੱਈਆ ਆਉਣ ਵਾਲੇ ਦਿਨਾਂ 'ਚ ਠੀਕ ਨਹੀਂ ਲੱਗਦਾ, ਜਾਂ ਤਾਂ ਚੱਕ ਕੇ ਓਨੇ ਦਿਨ ਸਾਨੂੰ ਜੇਲ੍ਹ 'ਚ ਦੇ ਦਿਓ ਭਗਵੰਤ ਮਾਨ ਸਾਹਿਬ ਤੇ ਤੁਹਾਡਾ ਪ੍ਰਸ਼ਾਸਨ, ਜਾਂ ਤਾਂ ਚੱਕ ਕੇ ਓਨੇ ਦਿਨ ਜੇਲ੍ਹ 'ਚ ਸੁੱਟੋ ਸਾਨੂੰ ਫੇਰ। ਪਰ ਇਹ ਆਵਾਜ਼, ਸਾਡੀ ਆਵਾਜ਼ ਦੱਬ ਕੇ ਜੇ ਕਹੋ ਤੁਸੀਂ ਵੀ ਲੋਕਾਂ ਦੀ ਆਵਾਜ਼ ਦੱਬੀ ਜਾਊਗੀ, ਐ ਨਹੀਂ ਦੱਬੀ ਜਾਣੀ, ਐ ਨਹੀਂ ਦੱਬੀ ਜਾਣੀ ਇਹ। ਅਸੀਂ ਵਿਰੋਧ ਕਰਾਂਗੇ, ਅਸੀਂ ਜਾਵਾਂਗੇ, ਗਿਣਤੀ ਘੱਟ ਹੈ ਚਾਹੇ ਵੱਧ ਹੈ, ਅਸੀਂ ਉੱਥੋਂ ਤੱਕ ਸਾਡਾ ਰਾਈਟ ਹੈ। ਸਵਾਲ ਜਵਾਬ ਕਰਾਉਣੇ ਆ ਨਾ ਕਰਾਉਣੇ ਆ ਵੱਖਰੀ ਗੱਲ ਹੈ, ਪਰ ਅਸੀਂ ਕੀ ਨਾਅਰੇਬਾਜ਼ੀ ਨਹੀਂ ਕਰ ਸਕਦੇ? ਜਾਬਤੇ 'ਚ ਰਹਿ ਕੇ ਦੱਸ ਦਿਓ ਕੀ ਅਧਿਕਾਰ ਆ ਵੀ ਅਸੀਂ ਲੋਕਤੰਤਰ ਦੇ ਵਿੱਚ ਆਪਦੀ ਆਵਾਜ਼ ਨਹੀਂ ਚੱਕ ਸਕਦੇ?
ਚੋਣ ਕਮਿਸ਼ਨ ਨੂੰ ਹੁਣ ਹਦਾਇਤਾਂ ਯਾਦ ਆ ਗਈਆਂ, ਉਦੋਂ ਲੋਕਤੰਤਰ ਯਾਦ ਨਹੀਂ ਆਇਆ ਜਦੋਂ ਬੈਰੀਕੇਡ ਕਰਤੇ, ਕੰਧਾਂ ਕੱਢਤੀਆਂ, ਪੈਂਤੀ ਹਜ਼ਾਰ ਅਥਰੂ ਗੈਸ ਦਾ ਗੋਲਾ ਸੁੱਟਤਾ। ਇਹ ਭਾਰਤ ਤੇ ਪਾਕਿਸਤਾਨ ਦੀ ਜੰਗ ਸੀ, ਉੱਥੇ ਗੋਲੀਆਂ ਮਾਰਤੀਆਂ, ਲਾਠੀ ਚਾਰਜ ਕਰਤੇ, ਅਥਰੂ ਗੈਸ ਦੇ ਗੋਲੇ ਸੁੱਟਤੇ, ਲੱਤਾਂ ਬਾਹਾਂ ਜੋੜੇ ਤੋੜਤੇ, ਮਸ਼ੀਨਰੀਆਂ ਤੋੜਤੀਆਂ। ਉਹਦਾ ਹਿਸਾਬ ਮੰਗਣ ਆਏ ਆ। ਪਰਚਾ ਦਰਜ ਕਰਤਾ ਭਗਵੰਤ ਮਾਨ ਨੇ ਉਹਨਾਂ ਤੇ, ਜਿਹੜਾ ਅਸੀਂ ਆਮ ਮਹਿੰਦਰ ਮਾਸਟਰ ਦਾ ਮੁੰਡਾ, ਮੈਂ ਮਹਿੰਦਰ ਮਾਸਟਰ ਦੇ ਮੁੰਡੇ ਨੂੰ ਆਂਹਦੇ ਆ, ਜਦੋਂ ਇੱਥੇ ਪਰਾਲੀ ਨੂੰ ਅੱਗ ਲਾ ਲੈਂਦੇ ਆ, ਬੜੀ ਛੇਤੀ ਦਫ਼ਤਰ ਦੇ ਵਿੱਚੋਂ ਪਰਚਾ ਦਰਜ ਕਰਦੇ ਆ ਵੀ ਫਲਾਣੇ ਖੇਤ ਦੇ ਵਿੱਚ ਲੱਗ ਗਈ। ਹੁਣ ਮਹਿੰਦਰ ਦਾ ਮੁੰਡਾ ਕਿੱਧਰ ਗਿਆ? ਮਾਸਟਰ ਜੀ ਦਾ ਅਸੀਂ ਤਾਂ ਫੇਰ ਸਤਿਕਾਰ ਕਰਦੇ ਆ, ਮੁੱਖ ਮੰਤਰੀ ਹੈ ਵੀ ਅੱਜ ਕਿੱਧਰ ਗਏ ਨੇ? ਅੱਜ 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 ਕਿਸਾਨ ਯਾਦ ਨਹੀਂ ਆ ਰਹੇ? ਅੱਜ ਉਹ ਕਿਸਾਨਾਂ ਦਾ ਕਤਲ ਕੀਤਾ, ਮੁਕੱਦਮਾ ਨੰਬਰ ਜ਼ੀਰੋ ਕੀਤਾ। ਅੱਜ ਭਰਾਵੋ ਤੁਹਾਡੇ ਮਾਧਿਅਮ ਰਾਹੀਂ ਸਾਡੀਆਂ ਆਵਾਜ਼ਾਂ ਨੂੰ ਦੱਬਿਆ ਜਾ ਰਿਹਾ ਹੈ। ਇੱਕ ਚੀਜ਼ ਕਹਿਣਾ ਚਾਹੁੰਦਾ, ਆਉਣ ਵਾਲੇ ਦਿਨਾਂ 'ਚ ਸਾਨੂੰ ਇਹ ਅਰੈਸਟ ਵੀ ਕਰ ਸਕਦੇ ਆ, ਕਦੋਂ ਵੀ ਕਰ ਸਕਦੇ ਆ, ਕਦੋਂ ਵੀ ਸਾਡੇ ਤੇ ਕੇਸ ਪਾ ਸਕਦੇ ਆ। ਅਸੀਂ ਇਹਨਾਂ ਦੀ ਨਿਗਾਹ 'ਚ ਹੈ, ਕਦੋਂ ਵੀ ਚੱਕ ਸਕਦੇ ਆ ਸਾਨੂੰ। ਤੇ ਆਉਣ ਵਾਲੇ ਬਾਰਾਂ ਤੇਰਾਂ ਦਿਨਾਂ ਦੇ ਵਿੱਚ ਜਿਹੜਾ ਰੂਪ ਦੇ ਵਿੱਚ ਪੰਜਾਬ ਸਰਕਾਰ ਨੇ ਸਕੰਜਾ ਕੱਸਿਆ ਹੋਇਆ ਤੇ ਜਿਹੜੇ ਹਿਸਾਬ ਦੇ ਨਾਲ ਇਹਨਾਂ ਦਾ ਅੱਜ ਰਵੱਈਆ ਰਿਹਾ ਹੈ, ਤੇ ਆਉਣ ਵਾਲੇ ਦਿਨਾਂ 'ਚ ਇਹ ਕਦੋਂ ਵੀ ਤਿੱਖਾ ਕਦੋਂ ਵੀ ਐਕਸ਼ਨ ਕਰ ਸਕਦੀ ਹੈ ਸਰਕਾਰ ਕਿਸਾਨਾਂ ਦੇ ਉੱਤੇ, ਲਾਠੀਆਂ ਵੀ ਕਰ ਸਕਦੀ ਹੈ, ਅੰਦਰ ਵੀ ਦੇ ਸਕਦੀ ਹੈ, ਪਰਚੇ ਵੀ ਪਾ ਸਕਦੀ ਹੈ। ਤੇ ਪਰ ਅਸੀਂ ਉਹਦੇ ਲਈ ਸਾਨੂੰ ਮਾਨਸਿਕ ਤੌਰ ਤੇ ਤਿਆਰ ਹੋਣਾ ਪਊਗਾ। ਉਹ ਅਸੀਂ ਮਾਨਸਿਕ ਤੌਰ ਤੇ ਅਸੀਂ ਤਾਂ ਤਿਆਰ ਹਾਂ। ਸਾਡੇ ਸਾਥੀਆਂ ਨੂੰ ਆਖਦੇ ਆ ਜਿਹੜੇ ਅਜੇ ਵੀ ਘਰਾਂ ਦੇ ਵਿੱਚ ਬੈਠੇ ਆ, ਜਿਹੜੇ ਅੰਨੇ ਅੰਨੇ ਭਗਤ ਆ, ਯਾਰ ਦੱਸੋ ਤੁਸੀਂ ਅਜੇ ਵੀ ਯਾਰ ਅਜੇ ਵੀ ਗਲ ਘੁੱਟ ਰਹੇ ਨੇ। ਅਸੀਂ ਮੁਰਦਾਬਾਦ ਜਿੰਦਾਬਾਦ ਵੀ ਨਹੀਂ ਕਰ ਸਕਦੇ, ਅਸੀਂ ਆਪਦੇ ਸਵਾਲਾਂ ਦੇ ਜਵਾਬ ਵੀ ਨਹੀਂ ਲੈ ਸਕਦੇ ਯਾਰ। ਅੱਜ ਪ੍ਰਸ਼ਾਸਨ ਉਹੀ ਪ੍ਰਸ਼ਾਸਨ ਆ ਮੁਕਤਸਰ ਜ਼ਿਲ੍ਹੇ ਦਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਇਹ ਆਂਹਦਾ ਹੁੰਦਾ ਸੀ ਤੁਸੀਂ ਸਵਾਲ ਕਰਨੇ ਨੇ, ਤੁਹਾਨੂੰ ਮਿਲਾਈਏ, ਤੁਹਾਡੀ ਮੀਟਿੰਗ ਕਰਾਈਏ। ਅੱਜ ਮੁਕਤਸਰ ਜ਼ਿਲ੍ਹੇ ਦੇ ਪ੍ਰਸ਼ਾਸਨ ਦੀ ਡਿਊਟੀ ਇਹ ਦੇਖੋ, ਇੱਕ ਘੰਟਾ ਤੁਸੀਂ ਇੱਥੇ ਪੰਜ ਮਿੰਟ ਬਹਿ ਕੇ ਵਿਖਾਓ ਸੜਕ ਦੇ ਉੱਤੇ, ਪੰਜ ਮਿੰਟ ਬੈਠੋ, ਇੱਕ ਘੰਟਾ ਵੇਟ ਕੀਤੀ ਆ ਤੁਹਾਡੀ ਵੀ ਸਾਨੂੰ ਤੁਸੀਂ ਅੱਗੇ ਲੈ ਜਾਓਗੇ, ਤੁਸੀਂ ਆਖਿਆ ਰੁਕ ਜਾਓ। ਕਿਉਂ ਬਾਈ ਤੁਸੀਂ ਆਖਿਆ ਨਹੀਂ ਬਾਈ ਰੁਕ ਜਾਓ? ਦੱਸੋ ਫਿਰ ਕੀ ਕਸੂਰ ਆ ਹੁਣ? ਡਿਪਟੀ ਸਾਹਿਬ ਤਾਂ ਹੁਣ ਵੇਖ ਕੇ ਮੈਨੂੰ ਪਰੇ ਨੂੰ ਉੱਠ ਗਏ। ਡਿਪਟੀ ਸਾਹਿਬ ਨਿੱਤ ਹੀ ਮਿਲਦੇ ਸੀ, ਡਿਪਟੀ ਸਾਹਿਬ ਨੂੰ ਪੁੱਛੋ, ਤੁਸੀਂ ਆਪ ਹੀ ਆਖਿਆ ਇੱਕ ਘੰਟਾ ਵੇਟ ਕੀਤੀ ਆ ਵੀ ਭਾਈ ਕੋਈ ਗੱਲ ਨਹੀਂ ਬੈਠੇ ਆ, ਜਾਂ ਤਾਂ ਫਿਰ ਤੁਸੀਂ ਲੈ ਜਾਓ ਚੱਕ ਕੇ, ਫਿਰ ਇਹੀ ਹੱਲ ਰਹਿ ਗਿਆ ਹੁਣ ਇੱਕ। ਹੁਣ ਅਸੀਂ ਇੱਥੇ ਵਿਰੋਧ ਤਾਂ ਕਰਾਂਗੇ, ਫਿਰ ਉਹਦਾ ਜਤਾਵਾਂਗੇ, ਸਾਡਾ ਰਾਈਟ ਹੈ। ਫਿਰ ਤੁਸੀਂ ਅਰੈਸਟ ਕਰ ਲਓ, ਫਿਰ ਡਾਂਗ ਫੇਰ ਦਿਓ, ਫਿਰ ਫਿਰ ਇੱਕ ਚੀਜ਼ ਤਾਂ ਦੇ ਦਿਓ ਸਾਨੂੰ। ਪਰ ਅਸੀਂ ਜਾਬਤੇ 'ਚ ਰਹਿ ਕੇ ਕਰਨਾ ਚਾਹੁੰਦੇ ਹਾਂ, ਪਰ ਇਹ ਜਾਬਤਾ ਨਹੀਂ।
ਪਾਈਆਂ ਜਾ ਰਹੀਆਂ ਹੰਸ ਰਾਜ ਹੰਸ।
ਕਾਲੇ ਕਾਲਾ
ਬਾਈ ਜੀ, ਸਾਡੇ ਨਾਲ ਵਾਅਦਾ ਕੀਤਾ ਸੀ ਐਸਐਚਓ ਨੇ, ਕੋ- ਸਦਰ ਮੁਕਤਸਰ ਨੇ, ਕਹਿੰਦੇ ਤੁਹਾਡੀ ਗੱਲਬਾਤ ਕਰਾਵਾਂਗੇ। ਉਸ ਗੱਲ ਨੂੰ ਸਾਨੂੰ ਗੁਰਦੁਆਰੇ ਤਾੜ ਕੇ ਇਹ ਸਾਨੂੰ ਜਿੰਦਾ ਲਾਉਣ ਲੱਗੇ ਸੀ। ਅਸੀਂ ਬਿਲਕੁਲ ਗੱਲ ਕਰਨ ਨੂੰ ਤਿਆਰ ਸਾਂ ਵੀ ਗੱਲ ਕਰਕੇ ਅਸੀਂ ਗੱਲ ਮੁੱਕਰ ਦਾਂਗੇ, ਪਰ ਇਹਨਾਂ ਵੀ ਗੱਲ ਤੋਂ ਭੱਜ ਕੇ ਸਾਨੂੰ ਬਾਹਰ ਡਾ ਕੇ ਜਿੰਦਾ ਲਾਉਣ ਲੱਗੇ ਸੀ। ਉਸ ਤੋਂ ਬਾਅਦ ਅਸੀਂ ਬਾਗੀ ਹੋ ਗਏ ਵੀ ਅਸੀਂ ਗੱਲ ਵੀ ਨਹੀਂ ਕਰਨੀ, ਫਿਰ ਰੋਕਾਂਗੇ ਵੀ ਅਸੀਂ।
ਤੁਹਾਨੂੰ ਜੇ ਜੇ ਲੈ ਕੇ ਜਾਂਦੇ, ਗ੍ਰਿਫਤਾਰ ਕਰਦੇ, ਫਿਰ ਕੀ ਕਰੋਗੇ?
ਅਸੀਂ ਤਿਆਰ ਆ ਅਸੀਂ, ਅਸੀਂ ਡਰਦੇ ਨਹੀਂ ਅਸੀਂ। ਅਸੀਂ ਫਿਰ ਕਿੰਨਾ ਚਿਰ ਤੇ ਪਾੜਨਗੇ, ਫਿਰ ਅਸਰਾ ਪੈਂਦਾ ਹੋਊਗਾ, ਫਿਰ ਵੀ ਬਦਲਾ ਲਵਾਂਗੇ। ਸਾਡੇ ਤਾਂ ਗੋਲੇ ਮਾਰੇ, ਸਾਡੇ ਅੱਖਾਂ ਨਹੀਂ ਕਰਦੀਆਂ ਬੰਦਿਆਂ ਨੇ ਯਾਰ, ਤੇ ਭਾਜਪਾ ਨੇ ਕਿਤੇ ਲੋਕੀ ਵਾਲਾ ਉਹ ਮੁਰਗੇ ਲੱਤਾਂ ਮਾਰਦੀਆਂ ਨੇ, ਸਾਡੇ ਪਿੰਡਾਂ 'ਚ ਵੜਦਾ ਇਹ।
ਸਾਨੂੰ ਉਹਨਾਂ ਨੇ ਬਾਈ ਦਿੱਲੀ ਨਹੀਂ ਵੜਨ ਦਿੱਤਾ।
ਸਾਨੂੰ ਦਿੱਲੀ ਨਹੀਂ ਵੜਦੇ।
ਵਧੀਆ ਦਿੱਲੀ ਸਾਡੇ ਅਜੇ ਦਾ ਪਿਆ ਵੇ ਕਿੰਨਾ ਹਾਲ ਹੋਏ।
ਆਪਣੀ ਲੱਤ ਤੋੜੀ ਜਾਂਦੀ।
ਹਾਂ, ਲੱਤ ਤੋੜੀ ਆ ਸਾਡੀ।
ਕਿਉਂ ਸਵਾਲ ਕਿਉਂ ਨਹੀਂ ਕਰਨ ਦੇ ਰਹੇ? ਕਿਉਂ ਨਹੀਂ ਕਰਦੇ
ਅਸੀਂ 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 ਸਵਾਲ ਸਵਾਲ ਕਰਨ ਹੋ ਗਏ ਸੀਗੇ ਵੀ ਪੰਜ ਬੰਦੇ ਸਵਾਲ ਸਵਾਲ ਕਰਾਂਗੇ ਅਸੀਂ, ਉਸ ਗੱਲ ਤੋਂ ਬਦਲ ਕੇ ਕਹਿੰਦੇ ਕਰਾ ਦਾਂਗੇ।
ਸਾਡੇ ਨਾਲ ਇੱਕ ਮਾਈਕ ਤੇ ਆਉਣ, ਗੱਲ ਕਰਨ, ਗੱਲ ਕਰ। ਭੱਜਦੇ ਕਿਉਂ ਆ ਸਾਡੋਂ? ਕਿ ਜੇ ਸੱਚੇ ਤਾਂ ਸਾਡੇ ਨਾਲ ਆਉਣ ਨਾ ਮਾਈਕ ਤੇ। ਅਸੀਂ ਆਪਦੀਆਂ ਮੰਗ ਜਿਹੜੀਆਂ ਮੰਨੀਆਂ ਮੰਗਾਂ ਉਹ ਲੈਣ ਗਏ ਆ।
ਅਸੀਂ ਮੈਂ ਕਿੰਨੀਆਂ ਗੱਲਾਂ ਕਰੀ ਜਾਵਾਂ, ਕਿੰਨੀਆਂ ਕਰੀ ਕਰੀ ਜਾਵਾਂ ਤੁਹਾਡੇ ਨਾਲ ਗੱਲਾਂ?
ਯਾਰ, ਕੀ ਕੀਤੀ ਜਿਹਦੇ ਨਾਲ ਉਹਨੇ?
ਹਾਂ, ਬਹੁਤ
ਕਿਉਂ ਉੱਠਿਆ? ਉਹਨੂੰ ਪਤਾ ਨਹੀਂ ਸੀ ਵੀ ਭਾਜਪਾ ਨੇ ਸਾਡਾ ਇੰਨਾ ਵਰਤਾਓ ਮਾੜਾ ਕੀਤਾ ਹੈ।
ਹਾਂ।
ਕਿਉਂ ਉੱਠਿਆ ਆ ਕੇ ਉੱਥੇ? ਉਹਨੇ ਵਿਜੇ ਕੌਣ ਵਿਰੋਧ ਕਰਦੇ? ਉਹ ਇਕੱਲੇ ਕਿਉਂ ਕਰਦੇ ਆ? ਭਾਜਪਾ ਨਾਲ ਬਾਜ ਸਾਡੇ ਨਾਲ।
ਹੂੰ
ਸਿੱਧੀ ਗੱਲ ਆ ਵੱਡੇ ਬਾਈ, ਉਹ ਸਾਡੀਆਂ ਜ਼ਮੀਨਾਂ ਨੂੰ ਪੈ ਗਏ ਆ।
ਹਾਂ।
ਸਾਡਾ ਇੱਕੋ ਇੱਕ ਕਿੱਤਾ ਰੁਜ਼ਗਾਰ ਦਾ ਸਾਧਨ ਆ ਖੇਤੀਬਾੜੀ।
ਹਾਂ।
ਜਦੋਂ ਸਾਡੇ ਕਿੱਤੇ ਤੇ ਲੱਤ ਮਾਰਨਗੇ, ਉਹਨਾਂ ਦਾ ਕਿੱਤਾ ਸਿਆਸਤ ਆ, ਅਸੀਂ ਉਹਨਾਂ ਦੇ ਕਿੱਤੇ ਤੇ ਲੱਤ ਮਾਰਾਂਗੇ।
ਉਹਨਾਂ ਨੇ ਉਹਨਾਂ ਨੇ ਸ਼ਿਕਾਇਤ ਕੀਤੀ ਹੈ ਕਿ ਸਾਨੂੰ ਵੋਟਾਂ ਨਹੀਂ ਮੰਗਣ ਦੇ ਰਹੇ।
ਗੱਲ ਖਤਮ। ਮ- ਤੇ ਮੰਗ ਲੈਣ, ਜਿਹੜੇ ਵੋਟਰ ਆ ਉਹ ਤਾਂ ਇੱਥੇ ਖੜੇ ਆ, ਵਿਰੋਧ ਚ ਖੜੇ ਆ, ਵੋਟਾਂ ਪਾਊ ਕੌਣ ਆ?
ਸਾਰੇ ਵੋਟਰ ਹੀ ਆ।
ਆਹ ਆਟੇ ਦੇ ਪਵਾ ਲੈਣ ਤੇ ਉਹਨਾਂ ਦੀਆਂ ਵੋਟਾਂ ਪਵਾ ਲੈਣ। ਬੰਦੇ ਤਾਂ ਸਾਰੇ ਆ ਖੜੇ ਆ।
ਸਾਡੀ ਨਾਲ ਕੁਝ ਕਰ ਰਹੇ ਆ, ਸਾਡੀਆਂ ਫਸਲਾਂ ਮਾਰ ਰਹੇ ਆ, ਸਾਡੇ ਬੱਚਿਆਂ ਦੇ ਟੀਕੇ ਲਾ ਕੇ ਕੀ ਇਹਨਾਂ ਨੇ ਕੀਤਾ ਯਾਰ?
ਇਹ ਤਾਂ ਵਿਰੋਧ ਤੁਸੀਂ ਭਾਜਪਾ ਦਾ ਕਰਨਾ, ਉਹ ਸਖਤ ਪੰਜਾਬ ਪੁਲਿਸ ਹੋ ਰਹੀ ਹੈ, ਕੀ ਕਾਰਨ ਹੈ?
ਕੀ ਪਤਾ ਉਹਨੇ ਕੀ ਕਾਰਨ ਸੀ ਇਹਨਾਂ ਨੂੰ, ਤੁਹਾਨੂੰ ਕੀ ਪਤਾ? ਇਹਨਾਂ ਨੂੰ ਪੁੱਛੋ ਤੁਸੀਂ ਵੀ ਅਸੀਂ ਤਾਂ ਭਾਜਪਾ ਦਾ ਕਰਦੇ ਆ, ਇਹ ਪ੍ਰਸ਼ਾਸਨ ਪੁੱਛੋ।
ਮਾਨ ਵੀ ਉਹਨਾਂ ਨਾਲ ਵਾਲਾ।
ਹਾਂ।
ਸਾਨੂੰ ਬਾਰਡਰ ਤੇ ਰੋਕਿਆ, ਭਗਵੰਤ ਮਾਨ ਨੇ ਰੋਕਿਆ।
ਹਾਂ।
ਉਹ ਕਹਿੰਦਾ ਕਿਸਾਨਾਂ ਦਾ ਪੁੱਤ ਆ ਮੈਂ।
ਇਹ ਕਿਸਾਨਾਂ ਦਾ ਪੁੱਤ ਤਾਂ ਸਾਡਾ ਪੁੱਤ ਆ, ਫਿਰ ਸਾਨੂੰ ਵੀ ਸਾਡੇ ਨਾਲ ਗੱਲ ਕਰੇ ਪੈ ਕੇ।
ਹਾਂ।
ਜੇ ਕਿਸਾਨਾਂ ਦਾ ਪੁੱਤ ਆ, ਸਾਡੇ ਨਾਲ ਗੱਲ ਕਰੇ। ਅਸੀਂ ਆਪਦਾ ਹੱਕ ਮੰਗਦੇ, ਅਸੀਂ ਕਿਹੜਾ ਭੀਖ ਮੰਗਦੇ ਕਿਤੋਂ?
ਨੌਜਵਾਨ ਮੁੰਡਾ ਜਿਹੜਾ ਸਾਡਾ ਸ਼ਹੀਦ ਕੀਤਾ ਸੀ ਸ਼ੁਭ ਕਰਨਾ, ਪੰਜਾਬ ਦੀ ਹੱਦ ਚ ਆ ਕੇ ਉਹਨਾਂ ਦੇ ਆਰਐਸਐਸ ਦੇ ਗੁੰਡਿਆਂ ਨੇ, ਸਿਵਲ ਵਰਦੀ ਚ ਸੀ ਉਹ, ਨਾ ਪੁਲਿਸ ਦੇ ਮੁਲਾਜ਼ਮ ਸੀ ਨਾ ਉਹ ਫੌਜ ਵਾਲੇ ਸੀ, ਉਹਨਾਂ ਨੇ ਇੱਥੇ ਆ ਕੇ ਗੋਲੀ ਮਾਰੀ ਆ। ਪੰਦਰਾਂ ਤੋਂ ਤੀਹ ਹਜ਼ਾਰ ਉਹਨਾਂ ਨੇ ਅਹ, ਹੰਝੂ ਦੇ ਗੋਲੇ ਸਿੱਟੇ ਆ ਤੇ ਦੂਜੇ ਬੰਬ ਚਲਾਏ ਆ।
ਟਰੈਕਟਰ ਭਰਿਆ, ਟਰੈਕਟਰ ਭਰਿਆ, ਫੇਰ ਕਿੰਨੀ ਕੋ ਭੰਨੇ ਯਾਰ ਉਹਨੇ।
ਸਾਡੇ
ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ।
ਪੁਲਿਸ ਵੱਲੋਂ ਇਹਨਾਂ ਨੂੰ ਲਿਜਾਇਆ ਜਾ ਰਿਹਾ ਹੈ, ਇਹਨਾਂ ਦੀ ਗ੍ਰਿਫਤਾਰੀਆਂ ਪਾਈਆਂ ਜਾ ਰਹੀਆਂ। ਜੋ ਕਿਸਾਨ ਨੇ ਇਹ, ਇਹਨਾਂ ਦੀ ਗ੍ਰਿਫਤਾਰੀਆਂ ਪਾਈਆਂ ਜਾ ਰਹੀਆਂ। ਕਿਸ ਤਰ੍ਹਾਂ ਦੇਖੋ, ਕਿਸਾਨਾਂ ਦੀਆਂ ਗ੍ਰਿਫਤਾਰੀਆਂ ਪਾਈਆਂ ਜਾ ਰਹੀਆਂ। ਇਹ ਤਸਵੀਰਾਂ ਦੋਦੇ ਦੀਆਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀਆਂ, ਜਿੱਥੇ ਕਿ ਕਿਸਾਨਾਂ ਵੱਲੋਂ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਪਾਈਆਂ ਜਾ ਰਹੀਆਂ। ਤਮਾਮ ਤਸਵੀਰਾਂ ਨੇ ਇਹ ਕਿਸਾਨਾਂ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਪਾਈਆਂ ਜਾ ਰਹੀਆਂ।
ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ। ਇਹਨਾਂ ਵੱਲੋਂ ਨਾਰੇ ਲਾਏ ਜਾ ਰਹੇ, ਸਰਕਾਰਾਂ ਦੀ ਨਾ ਝਾਕ। ਤਮਾਮ ਤਸਵੀਰਾਂ ਨੇ ਇਹ ਜਿਹੜੀਆਂ ਦੋਦੇ ਦੀਆਂ, ਹੰਸਰਾਜ ਹੰਸ ਦੇ ਆਉਣ ਤੋਂ ਪਹਿਲਾਂ ਇਹ ਕਿਸਾਨਾਂ ਦੀ ਗ੍ਰਿਫਤਾਰੀ ਪਾਈ ਜਾ ਰਹੀ ਹੈ, ਜਿੱਥੇ ਕਿ ਐਸਪੀ ਮੌਕੇ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮੌਜੂਦ ਨੇ। ਤਮਾਮ ਤਸਵੀਰਾਂ ਨੇ ਇਹ ਜਿੱਥੇ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਕਿਤੇ ਉਹਨਾਂ ਕੋਲ ਜਾਣਦੇ ਆ।
ਮੁਰਦਾਬਾਦ।
ਸਰ ਸਰ ਕਿਸ ਤਰ੍ਹਾਂ ਗ੍ਰਿਫਤਾਰੀ ਪਾਈ ਜਾ ਰਹੀ ਤੁਹਾਡੀ?
ਇਹ ਸਾਡੇ ਨਾਲ ਗੱਲ ਕਰਦਾ ਮੁੱਕਰਿਆ ਬਈ, ਸਾਡੇ ਨਾਲ ਗੱਲ ਕਰਨਾ ਮਤਲਬ ਸਾਈਡ ਉਸ ਗੱਲ ਤੋਂ ਭੱਜ ਕੇ ਸਾਨੂੰ ਬਾਹਰ ਜਿੰਦਾ ਲਾ ਦੇਣੇ ਨੇ। ਅਸੀਂ ਉਦੋਂ ਬਾਕੀ ਹੋ ਕੇ ਭੱਜ ਕੇ ਨਿਕਲੇ ਆ। ਸਾਡੇ ਨਾਲ ਗੱਲ ਕਰਦਾ ਮੁੱਕਰਿਆ, ਗੱਲ ਕੌਣ? ਸਾਡੇ ਨਾਲ ਗੱਲ
ਬਾਈ ਜੀ, ਵੋਟਾਂ ਐ ਮਿਲਣੀਆਂ ਉਹਨਾਂ ਨੂੰ।
ਉਹ ਤਾਂ ਕਹਿ ਰਹੇ ਸੀ ਅਸੀਂ ਇਹਨਾਂ ਨਾਲ
ਪੰਜਾਬ ਦੇ ਵਿੱਚ ਪੰਜਾਬ ਪੁਲਿਸ ਗ੍ਰਿਫਤਾਰ ਕਰ ਰਹੀ ਹੈ, ਵਿਰੋਧ ਤੁਸੀਂ ਕੇਂਦਰ ਸਰਕਾਰ ਦੇ
ਸਾਹਮਣੇ ਗੱਲ ਹੋਈ ਸਾਡੀ।
ਜੇ ਅਸੀਂ ਪੁਕਾਰੀ ਫਿਰ ਤਾਂ ਸਾਰੇ ਨੇ, ਕੋਈ ਆਵੇ, ਕੋਈ ਸਰਕਾਰ ਆਵੇ, ਤਾਂ ਉਸੇ ਦਾ ਮੁਰਦਾਬਾਦ ਕਰਨਾ ਹੈ। ਅਸੀਂ ਆਪਦੇ ਹੱਕ ਮੰਗਦੇ, ਸਾਡੇ ਹੱਕ ਖੋਹਲੇ ਆ।
ਹਾਂ,
ਜਮਾ ਜਾਂਦੇ ਆ।
ਉਹ ਬੰਦਾ ਰੋਕੇ ਨਹੀਂ ਸਾਨੂੰ। ਅਸੀਂ ਸਾਰੇ ਜਾਣੇ, ਸਾਨੂੰ ਕੋਈ ਸਜ਼ਾ ਨਹੀਂ, ਪਰ ਹੁਣ ਇਹ ਤੋਂ ਬਾਅਦ ਸੀ
ਇਹ ਲਗਾ
ਕੀ ਲੱਗਦਾ ਇਹ ਰੋਕ ਲੈਣਗੇ?
ਰੋ ਰੋਕੇ ਭਾਈ ਬੜੇ ਨਹੀਂ ਮਰਨਾ, ਕਿੰਨਾ ਨੂੰ ਰੱਖਣਗੇ? ਦੋ ਰੱਖਣ, ਤਿੰਨ ਰੱਖਣਗੇ, ਉਸ ਤੋਂ ਬਾਅਦ ਫਿਰ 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 ਆਊਗਾ ਤੇ ਫਿਰ ਉਹ ਕਰਾਂਗੇ। ਹੁਣ ਖੁੱਲ ਕੇ ਕਰਾਂਗੇ ਅਸੀਂ। ਸਾਨੂੰ ਵਾਅਦਾ ਕਰਕੇ ਮੁੱਕਰੇ ਪ੍ਰਸ਼ਾਸਨ, ਕਹਿੰਦੇ ਤੁਹਾਡੀ ਗੱਲ ਕਰਾਵਾਂਗੇ, ਪਰ ਗੱਲ ਤੋਂ ਬਚ ਕੇ ਹੁਣ ਇਹ ਜਿੱਥੇ ਮਿਲੇ ਅਸੀਂ ਉੱਥੇ ਕੋਸ਼ਿਸ਼ ਕਰਕੇ ਉਹ ਕਰਾਂਗੇ।
ਹਰ ਵਾਰੀ ਜਿਹੜੇ
ਹਾਂ, ਜਿੱਥੇ ਵੀ ਆਊਗਾ, ਹੁਣ ਅਸੀਂ ਜਿੱਥੇ ਮਰਜ਼ੀ ਪਿੰਡ ਹੋਵੇ, ਗੱਲ ਵੀ ਨਹੀਂ ਕਰਨੀ।
ਅਸੀਂ ਇਹਨਾਂ ਨਾਲ ਗੱਲ ਵੀ ਨਹੀਂ ਕਰਨੀ, ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ ਨਾ।
ਅਸੀਂ ਸ਼ਾਂਤਮਈ ਨਾਲ ਗੱਲ ਕਰਨੇ ਆ, ਸ਼ਾਂਤਮਈ ਨਾਲ ਗੱਲ ਕਰਨੀ ਚਾਹੁੰਦੇ ਆ ਵੀ ਸਰ।
ਨਹੀਂ ਬਣਾਊਗਾ ਸਾਡੇ ਨਾਲ ਇਹ ਗੋਲੀਆਂ
ਸਾਨੂੰ ਮਾਰ ਦੂ, ਹੋਰ ਕੀ ਕਰਦੇ ਫਿਰ?
ਸਾਡੇ ਗੋਲੀਆਂ ਮਾਰੀਆਂ, ਤੂੰ ਮਾਰ ਸਾਡੇ ਗੋਲੀਆਂ ਮਾਰੀਆਂ ਸਾਡੇ ਵੋਟਰਾਂ ਗੋਲੀਆਂ ਮਾਰੀਆਂ, ਅੱ- ਅੱਖਾਂ ਤੋਂ ਅੰਨ੍ਹੇ ਕਰ ਸਾਨੂੰ।
ਸਾਡੇ ਗੋਲੀਆਂ ਤਾਂ ਮਾਰੀਆਂ ਆਵੇ ਇੱਥੇ ਮਾਰ ਕੇ।
ਕੀ ਹੈ ਤੁਹਾਨੂੰ ਕੀ ਕਰਦਾ ਤੂੰ ਬਾਅਦ ਚਲਾਊਗਾ, ਹੋਰ ਜਾ ਦੂਗਾ, ਕੀ ਕਰ ਦੂਗਾ? ਰਹੀ ਜਾਵੇ। ਇਹ ਆਦਾ ਕਰ, ਅਸੀਂ ਆਦਾ ਕਰਾਂਗੇ, ਪਰ ਵਾਅਦਾ ਕਰਕੇ ਮੁੱਕਣਾ ਮਾੜੀ ਗੱਲ ਨਹੀਂ। ਵਾਅਦਾ ਕਰਕੇ ਮੁੱਕਰੇ ਆ। ਅਸੀਂ ਕਹਿਣਾ ਜੋ ਹੋਇਆ ਕਰਾਂਗੇ। ਹਾਂ, ਵਾਅਦਾ ਕਰ ਵੀ ਵਾਅਦਾ ਕਰਕੇ ਹਟਣਾ ਵੀ ਤੁਹਾਨੂੰ ਗੱਲਬਾਤ ਕਰਾਉਣੀ ਹੈ, ਮੁੜ ਕੇ ਮਾਰਦਾ ਜਿੰਨਾ ਦਾ।
ਪੰਜਾਬ ਪੁਲਿਸ ਸਾਡੇ ਨਾਲ ਕਰ ਰਹੀ ਹੈ।
ਉਹ ਬਾਈ ਬੈਠ ਸਾਰੇ, ਗੱਡੀ ਹੋਰ ਰਹੋ, ਗੱਡੀ ਹੋਰ ਰਹੋ, ਗੱਡੀ ਹੋਰ ਰਹੋ, ਗੱਡੀ ਹੋਰ ਆਉਣਾ।
ਗੱਡੀ ਹੋਰ ਬੈਠਣਾ ਤਾਂ ਥਾਂ ਨਹੀਂ ਆਉਣਾ
ਅਸੀਂ ਬੰਦੇ ਆ ਬੰਦੇ।
ਰਾਹ ਬੰਦ ਹੋ ਜਾਊਗਾ।
ਇਹ ਥਾਂ ਥਾਂ ਨਹੀਂ ਬਈ, ਥਾਂ ਨਹੀਂ, ਥਾਂ ਮੈਂ ਵੱਡੇ ਕਿਤੇ ਸੀ, ਥਾਂ ਨਹੀਂ। ਉਹ ਗੱਡੀ ਹੋਰ ਰਹੋ, ਗੱਡੀ ਹੋਰ ਰਹੋ, ਬਣਾ ਨਹੀਂ। ਅਸੀਂ ਬੰਦੇ ਆ ਕਿ ਬੋਲੋਗੇ ਅਸੀਂ?
ਬੱਚਾ ਹੋ ਗਿਆ
ਆ ਝੰਡਾ ਫੜ ਬਾਬਾ,
ਝੰਡਾ।
ਗੱਡੀ ਹੋਰ ਰਹੋ, ਗੱਡੀ ਹੋਰ ਰਹੋ।
ਨਾਲ ਮੁਲਾਜ਼ਮ ਇੱਧਰ ਆ।
ਤੇ ਬੱਸ ਭਰ ਗਈ ਹੈ ਤੇ ਕਿਸਾਨ ਜ਼ਿਆਦਾ ਸੀ ਤਾਂ ਪ੍ਰਸ਼ਾਸਨ ਨੂੰ ਕਿਹਾ ਜਾ ਰਿਹਾ ਹੈ ਗੱਡੀਆਂ ਹੋਰ ਲੈ ਕੇ ਆਓ। ਤਾਂ ਤਮਾਮ ਤਸਵੀਰਾਂ ਨੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀਆਂ, ਜਿੱਥੇ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਿਸਾਨ ਜ਼ਿਆਦਾ ਨੇ ਤਾਂ ਜਿਹੜੀ ਪੁਲਿਸ ਦੀ ਗੱਡੀ ਵੀ ਛੋਟੀ ਰਹਿ ਗਈ ਹੈ। ਤਮਾਮ ਤਸਵੀਰਾਂ ਹੈ ਦੋਦਾ ਤੋਂ ਨੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀਆਂ। ਤਾਂ ਦੇਖੋ ਕਿਸ ਤਰ੍ਹਾਂ ਕਿਸਾਨਾਂ ਨੂੰ ਅਰੈਸਟ ਇੱਕ ਵਾਰੀ ਨਜ਼ਰਬੰਦ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਜਾ ਰਿਹਾ ਸਾਡੇ ਨਾਲ ਵਾਅਦਾ ਖਿਲਾਫੀ ਹੋਈ ਹੈ। ਇਹ ਵਾਅਦਾ ਖਿਲਾਫੀ ਦੀਆਂ ਗੱਲਾਂ ਦੇਖੋ ਕੀ ਕਹਿਣਾ ਕਿਸਾਨਾਂ ਦਾ। ਤਾਂ ਉਹਨਾਂ ਨੇ ਕਿਹਾ ਬੀਜੇਪੀ ਦਾ ਕਿਸੇ ਵੀ ਜਗ੍ਹਾ ਬੂਥ ਨਹੀਂ ਲੱਗਣ ਦੇਵਾਂਗੇ, ਉਹਨਾਂ ਦਾ ਵ- ਅਹ ਖਿਲਾਫ ਜਾਂ ਪ੍ਰਚਾਰ ਵਿਰੋਧ ਕਰਾਂਗੇ। ਬਿਲਕੁਲ ਹੋ ਰਹੀ ਹੈ। ਤਾਂ ਕਿਸਾਨ ਨੇਤਾਵਾਂ ਤੋਂ ਜਾਣਾਂਗੇ ਕਿ ਕਿਸ ਤਰ੍ਹਾਂ ਲ- ਅੱਗੇ ਵਧਣ ਦੀ ਕੋਸ਼ਿਸ਼ ਜਾਰੀ ਹੈ।
ਬਿਲਕੁਲ ਅੱਗੇ ਵਧਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਤਾਂ ਤਮਾਮ ਤਸਵੀਰਾਂ ਨੇ ਇਹ। ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਨੇ ਇਹ ਰਹੇ ਨੇ।
ਇੱਕ ਘੰਟਾ ਹੋ ਗਿਆ ਤੁਹਾਨੂੰ ਧੁੱਪੇ ਪਾਈ ਬੈਠੇ ਨੂੰ। ਤੁਹਾਨੂੰ ਸੰਗ ਮੰਨੋ ਕੋਈ ਮਾੜੀ ਮੋਟੀ, ਲੈ ਜਾਓ ਚੱਕ ਕੇ ਫਿਰ। ਤਪੱਸਿਆ ਕਰੀ ਜਾਂਦੇ, ਤੁਹਾਡੇ ਮੂੰਹ ਨਹੀਂ ਵੇਖੀ ਜਾਂਦੇ ਆ। ਸੱਤਰ ਮੀਟਰ ਤੇ ਜਾ ਕੇ ਠੱਲੋ।
ਸੰਯੁਕਤ ਕਿਸਾਨ ਮੋਰਚਾ ਦਿੱਲੀ ਦਾ ਏਕਾ ਜਿੰਦਾਬਾਦ।
ਲਗਾਤਾਰ ਫੇਰ ਫੇਰ ਅੱਗੇ ਵਧਣ ਦੀ ਕੋਸ਼ਿਸ਼ ਵੱਡੀ ਗਿਣਤੀ ਦੇ ਵਿੱਚ ਹੈ ਕਿਸਾਨ।
ਜਿੰਦਾਬਾਦ।
ਯਾਰ ਕਮਲ ਵਾਲੀ ਕਿਹੜੀ ਗੱਲ ਹੈ? ਪਾਓ ਸੱਤਰ ਮੀਟਰ ਤੇ ਠੱਲ ਦਿਓ ਉੱਥੇ।
ਖੜ ਜੋ, ਖੜ ਜੋ, ਐ ਨਾ ਕਰੋ।
ਅਸੀਂ ਇੱਕ ਘੰਟਾ ਇੱਥੇ ਤਪੱਸਿਆ ਕੀਤੀ ਹੈ, ਤੁਹਾਨੂੰ ਵੇਖਿਆ ਅਸੀਂ, ਪਰ ਤੁਸੀਂ ਨਹੀਂ ਜਾਣੇ। ਸੱਤਰ ਮੀਟਰ ਤੇ ਸਾਡਾ ਰਾਈਟ ਬਣਦਾ ਆ। ਡੀਐਸਪੀ ਸਾਹਿਬ ਖੜੇ ਆਓ। ਕਿ ਕੀ ਅਸੀਂ ਪਹਿਲਾਂ ਹੁੱਲੜਬਾਜ਼ੀ ਕੀਤੀ ਹੈ ਕਿਤੇ? ਅਸੀਂ ਇੱਕ ਘੰਟਾ ਤੁਹਾਡੀ ਵੇਟ ਕਰ ਰਹੇ ਆ। ਲੈ ਜਾਓ ਫਿਰ, ਰੈਸਟ ਕਰ ਲਓ ਫਿਰ, ਮਾਰੋ ਡਾਂਗਾ।
ਜਿਹੜਾ ਉਹਨੇ ਸਾਡੇ ਨਾਲ ਇੱਕ ਗੱਲ
ਪਰ ਆਏ ਨਹੀਂ ਚੱਲਣਾ ਪੰਦਰਾਂ ਦਿਨ ਜਿਵੇਂ ਤੁਸੀਂ ਕੱਲਣ ਨੂੰ ਆਦੇ ਆ। ਪੰਜਾਬ ਸਰਕਾਰ ਦੀ ਆਏ ਨਹੀਂ ਪੁੱਗਣੀ ਜਿਵੇਂ ਤੁਸੀਂ ਲੋਕਾਂ ਦੀ ਆਵਾਜ਼ ਦੱਬਣਾ ਚਾਹੁੰਦੇ ਆ।
ਕਿ ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦੇ ਜਾਵਾਂਗੇ, ਉਹ ਸਵਾਲਾਂ ਦੇ ਜਵਾਬ।
ਪੰਜਾਬ ਦੇ ਲੋਕੋ, ਜੇ ਅਜੇ ਨਾ ਉੱਠੇ, ਤੁਹਾਨੂੰ ਘਰਾਂ ਚ ਆ ਕੇ ਨੱਪਣਗੇ, ਘਰਾਂ ਚ ਆ ਕੇ। ਇਹ ਡੋਗਰੇ ਨੇ ਡੋਗਰੇ, ਤੇ ਤੁਹਾਨੂੰ ਘਰਾਂ ਚ ਆ ਕੇ ਤੁਹਾਡੀਆਂ ਜ਼ਮੀਨਾਂ ਵੀ ਨੱਪਣਗੇ, ਤੁਹਾਡੀ ਆਵਾਜ਼ ਵੀ ਨੱਪਣਗੇ। ਇਹ ਗੱਲ ਯਾਦ ਰੱਖ ਲਿਓ, ਜੇ ਅਜੇ ਵੀ ਘਰਾਂ ਦੇ ਵਿੱਚੋਂ ਨਾ ਉੱਠੇ। ਵੋਟਾਂ ਦੇ ਦਿਨਾਂ ਦੇ ਵਿੱਚ ਸੜਕਾਂ ਦੇ ਉੱਤੇ ਤਪੱਸਿਆ ਕਰ ਰਹੇ ਆ। ਇੱਕ ਘੰਟਾ ਪੂਰਾ ਵੇਟ ਕੀਤਾ, ਇਹਨਾਂ ਦੇ ਮੂੰਹ ਨਹੀਂ ਦੇਖਿਆ ਵੀ ਇਹ ਟਪਾਉਣਗੇ, ਪਰ ਇਹਨਾਂ ਨੇ ਟਪਾਇਆ ਨਹੀਂਗਾ। ਉਸ ਕਿਸਾਨ ਅਰੈਸਟ ਕਰ ਲਿਆ, ਉਧਰੋਂ ਦੂਜੇ ਕਿਸਾਨ ਅਰੈਸਟ ਕਰ ਲਿਆ। ਅਸੀਂ ਦੇਖ ਰਹੇ ਸੀ ਇਹ ਕੀ ਕਰਦੇ ਆ, ਪਰ ਇਹਨਾਂ ਨੇ ਆਪਦੀ ਗੱਲ ਤੇ ਉਸ ਤੇ ਆਏ ਨਹੀਂ। ਇਹ ਸਾਡਾ ਪ੍ਰਦਰਸ਼ਨ ਨਹੀਂ ਹੈ ਰਾਈਟ? ਅਸੀਂ ਸਵਾਲ ਨਹੀਂ ਕਰ ਸਕਦੇ? ਅਸੀਂ ਆਪਦਾ ਪ੍ਰਦਰਸ਼ਨ ਨਹੀਂ ਕਰ ਸਕਦੇ? ਦੱਸੋ ਸਾਨੂੰ, ਸਾਡੇ ਕੋਲੇ ਕੀ ਹੈ? ਸਾਡੀ ਤੁਸੀਂ ਆਵਾਜ਼ਾਂ ਨੂੰ ਦੱਬ ਰਹੇ ਹੋ ਯਾਰ, ਘਰਾਂ 'ਚ ਆ ਕੇ ਨੱਪ ਰਹੇ ਹੋ। ਕੀ ਅਸੀਂ ਖੁੱਡੇ ਖੁੱਡੇ ਦੇ ਵਿੱਚ, ਤੂੜੀ ਵਾਲੇ ਦੇ ਵਿੱਚ ਵੜ ਕੇ ਅਸੀਂ ਆਪਦਾ ਪ੍ਰਚਾਰ ਕਰੀਏ? ਕੀ ਅਸੀਂ ਲੋਕਾਂ ਦੇ ਵਿੱਚ ਆਪਦਾ ਪ੍ਰਚਾਰ ਲਈ ਨਹੀਂ ਆ ਸਕਦੇ? ਕੀ ਲੋਕਾਂ ਦੀ ਆਵਾਜ਼ ਨਹੀਂ ਚੱਕ ਸਕਦੇ? ਕੀ ਅਸੀਂ ਇਨਸਾਫ ਦੀ ਆਵਾਜ਼ ਨਹੀਂ ਚੱਕ ਸਕਦੇ? ਕੀ ਜਿਹੜੇ ਕਿਸਾਨ ਮਰੇ ਉਹਨਾਂ ਦੀ ਆਵਾਜ਼ ਨਹੀਂ ਚੱਕ ਸਕਦੇ? ਕੀ ਜਿਹੜੇ ਕਿਸਾਨ ਸਿੰਘੂ ਖਨੌਰੀ ਬਾਰਡਰ ਤੇ ਬੈਠੇ ਨੇ, ਕੀ ਅਸੀਂ ਉਹਨਾਂ ਦੀ ਆਵਾਜ਼ ਨਹੀਂ ਚੱਕ ਸਕਦੇ? ਜਿਹੜੇ ਸੱਤ ਸੌ ਵੀਹ ਸਾਡੇ ਕਿਸਾਨ ਮਰ ਗਏ, ਅਠਾਰਾਂ ਅਠਾਰਾਂ ਸਾਲ ਦੇ ਨੌਜਵਾਨ ਚਲੇ ਗਏ, ਨੱਬੇ ਨੱਬੇ ਸਾਲ ਦੀਆਂ ਮਾਵਾਂ ਚਲੀਆਂ ਗਈਆਂ, ਤੇਰਾਂ ਮਹੀਨੇ ਦਿੱਲੀ ਦੇ ਸੜਕਾਂ ਤੇ ਸੱਪਾਂ ਤੇ ਸਰ ਸਿਰਾਂ ਦੇ ਉੱਤੇ ਪੈ ਕੇ ਆਏ ਆ, ਫੇਰ ਕਾਨੂੰਨ ਜਿੱਤ ਕੇ ਆਏ ਆ। ਲਿਖਤੀ ਰੂਪ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਦਿੱਤਾ ਹੈ। ਅਸੀਂ ਉਹਦਾ ਹਿਸਾਬ ਮੰਗ ਰਹੇ ਹਾਂ।